ਤੁਹਾਡਾ ਅੱਜ ਜਿਹੜਾ ਪੁਤਲਾ ਫੂਕਿਆ ਗਿਆ, ਕੀ ਕਾਰਨ ਹੈ?
ਜੀ, ਮੇਰਾ ਨਾਮ ਰਣਜੀਤ ਸਿੰਘ ਹੁੰਦਲ ਆ ਤੇ ਅੱਜ ਜਿਹੜਾ ਪੁਤਲਾ ਫੂਕਿਆ ਗਿਆ ਵਾ, ਉਹ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਯੂਐਸ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਖਿਲਾਫ ਫੂਕਿਆ ਗਿਆ ਵਾ।
ਜੀ, ਕੀ ਕਾਰਨ ਕੀ ਹੈ ਜੀ?
ਕਾਰਨ ਇਹ ਆ ਜੀ, ਜਦੋਂ ਮੋਦੀ ਸਾਹਿਬ ਆਪਣੇ ਅੱਜ ਤੋਂ ਕੁਝ ਕੁ ਹਫ਼ਤੇ ਪਹਿਲਾਂ ਯੂਐਸ ਦੇ ਵਿਜ਼ਿਟ ਤੇ ਗਏ ਸੀ, ਉੱਥੇ ਇੱਕ ਡੀਲ ਸਾਈਨ ਕਰਕੇ ਆਏ ਆ। ਅੱਗੇ ਕੀ ਹੁੰਦਾ ਸੀ ਕਿ ਜੇ ਭਾਰਤ ਵਿੱਚ ਕੋਈ ਮਹਿੰਗੀ ਮਹਿੰਗੀ ਚੀਜ਼ ਆਉਂਦੀ ਆ, ਜਿਹਨੂੰ ਲਗਜ਼ਰੀ ਟੈਕਸ ਕਹਿੰਦੇ ਆ, ਉੱਤੇ 100% ਟੈਰਿਫ ਲੱਗਦਾ ਹੁੰਦਾ ਸੀ। ਪਰ ਉੱਥੇ ਨਵੀਂ ਜਿਹੜੀ ਡੀਲ ਸਾਈਨ ਕਰਕੇ ਆਏ ਆ, ਜਿਹੜੇ ਯੂਐਸ ਕੰਪਨੀ ਦੇ ਹਾਰਲੇ ਡੇਵਿਡਸਨ ਮੋਟਰਸਾਈਕਲ ਆ, ਟੈਸਲਾ ਦੀਆਂ ਕਾਰਾਂ ਵਾ, ਉਹ ਨਵੀਂ ਨੀਤੀ ਦੇ ਹਿਸਾਬ ਨਾਲ ਸਿਰਫ 10% ਟੈਕਸ ਲੱਗਿਆ ਕਰੂਗਾ ਇੰਡੀਆ 'ਚ ਤੇ ਉਹ ਇੱਥੇ ਨਿਰਯਾਤ ਹੋ ਜਾਣਗੀਆਂ। ਇਹ ਤੋਂ ਇਸੇ ਇਸੇ ਦੀ ਅਗਲੀ ਜਿਹੜੀ ਨੀਤੀ ਆ, ਖੇਤੀ ਦੀ ਨੀਤੀ ਆਉਂਦੀ ਆ, ਜਿਹਦੇ ਵਿੱਚ ਅੱਗੇ ਇੰਡੀਆ 50% ਟੈਕਸ ਲਾਉਂਦਾ ਹੁੰਦਾ ਸੀ, ਹੁਣ ਉਹ ਚਲੋ 46% ਕੀਤਾ, 4% ਘੱਟ ਕੀਤਾ, ਪਰ ਅਗਲੀ ਜਿਹੜੀ ਟੇਬਲ ਟਾਕ ਉਹਦੇ ਵਿੱਚ 10% ਦੀ ਗੱਲ ਹੋ ਰਹੀ ਆ ਕਿ 10% ਟੈਕਸ ਲਾਇਆ ਜਾਣਾ ਵਾ। ਜੇ ਇਹ ਚੀਜ਼ ਹੁੰਦੀ ਆ, ਯੂਐਸ ਕੋ ਬੰਪਰ ਪੈਦਾਵਾਰ ਆ ਮੱਕੀ ਦੀ, ਉਹ ਮੱਕੀ ਪੰਜਾਬ 'ਚ ਆਯਾਤ ਹੋਊਗੀ, ਜਿਹੜੀ ਕਿ ਆਪਣਾ ਜਿਹੜੀ ਨਾਰਮਲ ਕੀਮਤ ਆ ਉਹਦੇ ਵਿੱਚ 1500 ਤੋਂ ਘੱਟ ਗਿਰਾਵਟ ਆ ਜਾਊਗੀ, ਜਿਹਦੇ ਕਰਕੇ ਆਪਣੇ ਪੰਜਾਬ ਦਾ ਤੇ ਭਾਰਤ ਦੇ ਕਿਸਾਨ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਹੋਊਗਾ। ਇਸ ਵਾਰ ਜੇ ਤੁਸੀਂ ਵੇਖੋਗੇ ਤੇ ਕਣਕ ਦੀ ਪੈਦਾਵਾਰ ਕਿਸਾਨਾਂ ਘੱਟ ਕੀਤੀ ਆ, ਮੱਕੀ ਦੀ ਜ਼ਿਆਦਾ ਸ਼ੁਰੂ ਕੀਤੀ ਆ, ਤਾਂ ਕਿ ਜਿਹੜੀ ਇੰਡੀਆ ਦੀ ਨੀਡ ਆ ਪੂਰੀ ਕੀਤੀ ਜਾਵੇ। ਤੇ ਉਹ ਕਿਸਾਨਾਂ ਦੀ ਜਿਹੜੀ ਮਿਹਨਤ ਆ ਉਹਨੂੰ ਸਾਈਡ ਤੇ ਕਰਕੇ ਬਾਹਰੋਂ ਮੱਕੀ ਮੰਗਾਉਣ ਲੱਗੇ ਆ, ਜਿਹੜੀ ਆ ਇੰਟਰਨੈਸ਼ਨਲ ਮਾਰਕੀਟ 'ਚ ਬਹੁਤ ਰੇਟ ਘੱਟ ਆ ਤੇ ਮੱਕੀ ਦੀ ਕੁਆਲਿਟੀ ਵੀ ਏਡੀ ਵਧੀਆ ਨਹੀਂ ਆ। ਇੱਕ ਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋਊਗਾ ਤੇ ਇੱਕ ਕਿਸਾਨਾਂ ਨਾਲ ਜੋ ਵਾਅਦਾ ਕੀਤਾ ਕਿ ਉਹਨਾਂ ਦੀ ਪੇ ਡਬਲ ਹੋ ਜਾਊਗੀ, ਉਹਨਾਂ ਦੀ ਇਨਕਮ ਡਬਲ ਹੋ ਜਾਊਗੀ, ਉਹ ਵਾਅਦਾ ਖਿਲਾਫੀ ਵੀ ਹੋ ਜਾਊਗੀ, ਜਿਹਦੇ ਕਰਕੇ ਆਪਣੇ ਕਿਸਾਨ ਖੁਦਕੁਸ਼ੀਆਂ ਦੇ ਰਾਹ ਵੱਲ ਜਾਣਗੇ।
ਆਪਣਾ ਨਾਮ ਦੱਸ ਕੇ ਅੱਜ ਜਿਹੜਾ ਪੁਤਲਾ ਸਾੜਿਆ ਗਿਆ, ਕੀ ਕਹਿਣਾ ਚਾਹੁੰਦੇ ਜੀ?
ਮੈਂ ਨਰਿੰਦਰ ਬਹਿਲ, ਪ੍ਰਧਾਨ ਜ਼ਿਲ੍ਹਾ ਆੜ੍ਹਤੀ ਐਸੋਸੀਏਸ਼ਨ ਅੰਮ੍ਰਿਤਸਰ। ਅੱਜ ਕਿਸਾਨ ਸੰਯੁਕਤ ਮੋਰਚੇ ਨੇ ਅਮਰੀਕਾ ਦਾ ਰਾਸ਼ਟਰਪਤੀ ਟਰੰਪ ਦੇ ਖਿਲਾਫ ਜਿਹੜਾ ਉਹਨਾਂ ਨੇ ਅੱਜ ਪੁਤਲਾ ਸਾੜਿਆ। ਉਹਨਾਂ ਨੂੰ ਸ਼ੰਕਾ ਪੈਦਾ ਹੋਈ ਆ ਵੀ ਜੇ ਟੈਕਸ ਕਾਰਾਂ ਜਿੱਥੇ 100% ਟੈਕਸ ਸੀ, ਉਹਦਾ 10% ਟੈਕਸ ਰਹਿਣ ਹੈ ਪ੍ਰਧਾਨ ਮੰਤਰੀ ਜੀ ਨਾਲ ਡੀਲ ਕਰਕੇ। ਅਮਰੀਕਾ ਦੇ ਵਿੱਚ ਮੱਕੀ ਦੀ ਫਸਲ ਬੰਪਰ ਆ, ਉਹਦੇ ਬਾਰੇ ਵੀ ਸ਼ੰਕਾ ਪੈਦਾ ਹੋਈ ਆ ਵੀ ਜਿੱਥੇ ਉਹ ਟੈਕਸ ਫ੍ਰੀ ਆਈਟਮ ਕਰਕੇ ਦੇਸ਼ ਦੇ ਵਿੱਚ ਮੱਕੀ ਜਿਹੜੀ ਆ ਬਾਹਰੋਂ ਮੰਗਾਈ ਜਾਏਗੀ। ਇਹ ਕਰਕੇ ਸੰਯੁਕਤ ਕਿਸਾਨ ਮੋਰਚੇ ਨੇ ਉਹਨਾਂ ਦੇ ਖਿਲਾਫ ਜਿਹੜਾ ਅੱਜ ਪੁਤਲਾ ਸਾੜਿਆ ਹੈ। ਅਸੀਂ ਵੀ ਇਹ ਬੇਨਤੀ ਕਰਦੇ ਹਾਂ ਵੀ ਜੇ ਪੰਜਾਬ ਦੀ ਫਸਲ ਅੱਜ ਥੋੜ੍ਹੀ ਜਿਹੀ ਫਸਲ ਦੀ ਪੈਦਾਵਾਰ ਵੱਧ ਹੋ ਜੇ ਤੇ ਉਹ ਕਿਸਾਨ ਜਿਹੜਾ ਪੰਜਾਬ ਦਾ ਰੁਲ ਜਾਂਦਾ, ਪੂਰੇ ਦੇਸ਼ ਦਾ ਰੁਲ ਜਾਂਦਾ। ਇਸੇ ਤਰ੍ਹਾਂ ਜੇ ਮੱਕੀ ਪੰਜਾਬ ਦੀ ਹੁਣ ਪੈਦਾਵਾਰ ਹੋਣ ਲੱਗੀ ਸ਼ੁਰੂ, ਬਿਹਾਰ ਦੇ ਵਿੱਚ ਬੰਪਰ ਫਸਲ ਆਪਣੇ, ਮੱਧ ਪ੍ਰਦੇਸ਼, ਹਰਿਆਣਾ, ਯੂਪੀ, ਪੰਜਾਬ ਤੇ ਫਸਲ ਪੈਦਾ ਮੱਕੀ ਸ਼ੁਰੂ ਹੋ ਚੁੱਕੀ ਆ। ਅੱਜ ਇਥੋਲ ਜਿਹੜਾ ਬਣਨਾ ਸ਼ੁਰੂ ਹੋ ਗਿਆ, ਇਹ ਕਰਕੇ ਕਿਸਾਨ ਨੂੰ ਵੀ ਥੋੜ੍ਹਾ ਜਿਹਾ ਭਾਅ ਮਿਲਣਾ ਸ਼ੁਰੂ ਹੋ ਗਿਆ ਸੀ ਵੱਧ। ਤੇ ਜੇ ਆਪਾਂ ਬਾਹਰੋਂ ਇੰਪੋਰਟ ਕਰਾ ਲਈ ਤੇ ਫਿਰ ਕਿਸਾਨ ਤੇ ਰੁਲ ਜਾਣਾ। ਕਿਸਾਨ ਕਿੱਥੇ ਜਾਣਾ? ਮੱਕੀ ਦਾ ਫਿਰ ਭਾਅ ਰਹਿ ਜਾਏਗਾ 1400-1500, ਕਿਸਾਨ ਕਿੱਥੇ ਰੁਲ ਜੂਗਾ? ਇਹ ਕਰਕੇ ਅਸੀਂ ਪ੍ਰਧਾਨ ਮੰਤਰੀ ਅੱਗੇ ਬੇਨਤੀ ਕਰਦੇ ਹਾਂ ਵੀ ਇਹੋ ਜਿਹਾ ਕੋਈ ਵੀ ਫੈਸਲਾ ਜਿਹੜਾ ਕਿਸਾਨਾਂ ਦੇ ਖਿਲਾਫ ਹੈ ਨਾ ਲਿਆ ਜਾਵੇ।
ਔਰ ਕਿਸਾਨੀ ਦੀ ਫਸਲ ਨੂੰ ਜਿਹੜਾ ਹਮੇਸ਼ਾ ਵੱਧ ਤੋਂ ਵੱਧ ਐਕਸਪੋਰਟ ਕਰਾ ਕੇ ਜਿਹੜੀ ਪੰਜਾਬ ਦੀ ਫਸਲ ਆ, ਪੂਰੇ ਦੇਸ਼ ਦੀ ਫਸਲ ਆ, ਕਿਸਾਨਾਂ ਦੀ ਜਿਹੜੀ ਆ ਫਸਲ ਆ, ਦੁੱਗਣੀ ਆਮਦਨ ਕੀਤੀ ਜਾਵੇ। ਔਰ ਜੇ ਇਹ ਨਹੀਂ ਕਰਦੇ, ਜੇ ਦੁਬਾਰਾ ਫਿਰ ਇੰਪੋਰਟ ਕਰਾਉਣਾ ਬਾਹਰੋਂ ਫਸਲਾਂ, ਜਿਹਦਾ ਆਪਣੇ ਦੇਸ਼ ਦੇ ਵਿੱਚ ਕਾਲ ਪੈ ਗਿਆ ਹੋਵੇ, ਫਿਰ ਤੇ ਆਪਾਂ ਕਰਾਈਏ ਬਾਹਰੋਂ ਐਕਸਪੋਰਟ। ਜੇ ਆਪਣੀ ਪੰਜਾਬ ਵਿੱਚ, ਦੇਸ਼ ਵਿੱਚ ਵਾਧੂ ਫਸਲ ਆ, ਫਿਰ ਬਾਹਰੋਂ ਇੰਪੋਰਟ ਕਰਾਉਣ ਦਾ ਫਰਜ਼ ਨਹੀਂ ਬਣਦਾ। ਇਹ ਕਰਕੇ ਅਸੀਂ ਕਿਸਾਨ ਜਥੇਬੰਦੀ ਦੇ ਨਾਲ ਆ, ਸੰਯੁਕਤ ਮੋਰਚੇ ਦੇ ਨਾਲ। ਜੇ ਇਹਨਾਂ ਦੀ ਮੰਗ ਤੇ ਨਹੀਂ ਗੌਰ ਕਰਦੀ ਸਰਕਾਰ, ਅਸੀਂ ਇਹਨਾਂ ਦੇ ਨਾਲ ਡਟ ਕੇ ਸਾਥ ਦਿਆਂਗੇ।